ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਸਿਰਫ ਪੰਜਾਬ ਦੀ ਗੱਲ ਕਰਾਂਗੇ, ਆਉਂਦੇ 4-5 ਘੰਟਿਆਂ ਦਾ ਮੌਸਮ ਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਵੀਡੀਓ ਦੇ ਵਿੱਚ ਆਖਿਆ ਸੀ ਕਿ ਗਰਜ ਲਿਸ਼ਕ ਦੇ ਨਾਲ ਬੱਦਲ ਬਣ ਸਕਦੇ ਨੇ ਅੱਜ ਦੁਪਹਿਰ ਤੋਂ ਬਾਅਦ ਵੀ ਕੁਝ ਖੇਤਰਾਂ ਦੇ ਵਿੱਚ, ਕਿਉਂਕਿ ਮਾਨਸੂਨ ਦਾ ਸੀਜ਼ਨ ਹੈ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ ਜੀ। ਜਿੱਥੇ ਮੀਂਹ ਲੱਗਣਗੇ ਉਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ 1:45 ਵੱਜਣ ਜਾ ਰਹੇ ਆ। 1 ਵਜੇ ਤੋਂ ਜਿਹੜੀ ਆ ਤਗੜੀ ਝੱਟ ਜਾਰੀ ਆ। ਮੋਗਾ ਖੇਤਰ, ਮੋਗੇ ਦੇ ਨਾਲ ਲੱਗਦੇ ਜਿਹੜੇ ਵੀ ਖੇਤਰ ਹੈ, ਚਾਹੇ ਉਹ ਜਿਹੜੇ ਨਾਲ ਲੱਗਦੇ ਹਲਕੇ ਹੈਗੇ ਆ, ਧਰਮਕੋਟ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇਸ ਵੇਲੇ ਤਗੜੇ ਛਰਾਟੇ ਦਰਜ ਹੋ ਰਹੇ ਆ। ਸੋ ਬੱਦਲ ਮੋਗੇ ਜ਼ਿਲ੍ਹੇ ਦੇ ਉੱਤੇ ਬਣਿਆ ਅਤੇ ਅੱਗੇ ਖਿਸਕ ਰਿਹਾ ਜੀ ਇਹਨਾਂ ਖੇਤਰਾਂ ਦੇ ਵਿੱਚ, ਯਾਨੀ ਕਿ ਆਉਂਦੇ ਟਾਈਮ, ਆਉਂਦੇ ਘੰਟੇ 2 ਘੰਟੇ ਤੱਕ ਮਾਨਸਾ ਖੇਤਰ, ਬਰਨਾਲਾ ਖੇਤਰ ਅਤੇ ਸੰਗਰੂਰ ਦੇ ਕੁਛ ਦੱਖਣ ਪੱਛਮੀ ਖੇਤਰ ਅਤੇ ਕੁਛ ਹੋ ਸਕਦਾ ਕਿ ਲਹਿਰਾ ਗਾਗਾ, ਸੁਨਾਮ ਸਣੇ, ਸੁਨਾਮ ਤਾਂ ਨਹੀਂ, ਲਹਿਰਾ ਗਾਗਾ ਦੇ ਨਾਲ ਕੁਛ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦਾ ਆਉਂਦੇ ਘੰਟੇ 2 ਘੰਟੇ ਤੱਕ। ਬਰਨਾਲਾ ਦੇ ਉੱਤਰੀ ਪੂਰਬੀ ਖੇਤਰਾਂ ਦੇ ਵਿੱਚ ਘੱਟ ਆਸਾਰ ਨੇ, ਦੱਖਣ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਲੱਗਣ ਦੇ ਆਸਾਰ ਨੇ। ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਵੀ ਪਿੰਡ ਪੈਂਦੇ ਆ, ਹਲਕੇ ਪੈਂਦੇ ਆ, ਉਹ ਸਾਰੇ ਖੇਤਰ ਤਿਆਰ ਰਹਿਣ ਜੀ। ਆਉਂਦੇ 2-3 ਘੰਟਿਆਂ ਦੇ ਵਿੱਚ ਝੱਟ ਜਿਹੜੀ ਆ ਤਗੜੀ ਲੱਗ ਸਕਦੀ ਆ ਇਹਨਾਂ ਖੇਤਰਾਂ ਦੇ ਵਿੱਚ। ਦੂਜੇ ਪਾਸੇ ਬਠਿੰਡੇ ਜ਼ਿਲ੍ਹੇ ਦੇ ਉੱਤੇ ਜਿਹੜਾ ਬੱਦਲ ਬਣ ਰਿਹਾ, ਜਿਹੜਾ ਕਿ ਬਠਿੰਡਾ ਸ਼ਹਿਰ, ਰਾਮਪੁਰਾ ਫੂਲ, ਜੈਤੋ ਅਤੇ ਨਾਲ ਲੱਗਦਾ ਜਿਹੜਾ ਖੇਤਰ ਹੈਗਾ ਮਲੋਟ ਦਾ ਅਤੇ ਸ਼੍ਰੀ ਮੁਕਤਸਰ ਸਾਹਿਬ, ਇਹ ਖੇਤਰ ਤਿਆਰ ਰਹਿਣ। ਇੱਥੇ ਕਿਤੇ ਨਾ ਕਿਤੇ ਝੱਟ ਜਿਹੜੀ ਆ ਤਗੜੀ ਲਵਾ ਕੇ ਜਾਏਗਾ ਇਹ ਬੱਦਲ। ਅਤੇ ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਲਾਹੌਰ ਸ਼ਹਿਰ ਦੇ ਉੱਤੇ ਬੱਦਲ ਬਣ ਰਿਹਾ, ਜਿਹੜਾ ਕਿ ਅੱਗੇ ਖਿਸਕ ਰਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦੇ ਜਿਹੜੇ ਹਲਕੇ ਆ, ਅਟਾਰੀ, ਅਜਨਾਲਾ, ਫਤਿਹਗੜ੍ਹ ਚੂੜੀਆਂ, ਇਹ ਸਾਰੇ ਖੇਤਰ ਤਿਆਰ ਰਹਿਣ। ਇੱਥੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਪਹੁੰਚ ਰਹੇ ਆ। ਉਸ ਤੋਂ ਬਾਅਦ ਚੌਥੇ ਨੰਬਰ 'ਤੇ ਆਉਂਦਾ ਗੁਰਦਾਸਪੁਰ ਜ਼ਿਲ੍ਹਾ। ਗੁਰਦਾਸਪੁਰ ਦੇ ਲਹਿੰਦੇ ਵਾਲੇ ਪਾਸੇ ਇਸ ਵੇਲੇ ਤਗੜਾ ਗਰਜ ਲਿਸ਼ਕ ਵਾਲਾ ਬੱਦਲ ਬਣ ਰਿਹਾ, ਜਿਹੜਾ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਐਂਟਰ ਕਰ ਰਿਹਾ। ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ ਅਤੇ ਨਾਲ ਲੱਗਦੇ ਜਿਹੜੇ ਹਲਕੇ ਆ ਅਤੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਆਉਂਦੇ 2-3 ਘੰਟਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਪਹੁੰਚਣਗੇ। ਅਤੇ ਦੂਜੇ ਪਾਸੇ ਫਾਜ਼ਿਲਕੇ ਦੇ ਨਾਲ ਲੱਗਦੇ ਸ੍ਰੀ ਗੰਗਾ ਨਗਰ ਖੇਤਰ ਦੇ ਵਿੱਚ ਵੀ ਬੱਦਲ ਬਣ ਰਿਹਾ। ਜੇਕਰ ਇਹ ਐਂਡ ਹੁੰਦਾ ਅਤੇ ਫੈਲਦਾ ਤੇ ਫਾਜ਼ਿਲਕਾ, ਫਰੀਦਕੋਟ ਦੇ ਕੁਛ ਖੇਤਰ ਆ ਜਿਹੜੇ ਕਵਰ ਹੋ ਸਕਦੇ ਨੇ, ਅਬੋਹਰ ਦੇ ਕੁਛ ਖੇਤਰ ਕਵਰ ਹੋ ਸਕਦੇ ਨੇ, ਜਿੱਥੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗ ਸਕਦੇ ਨੇ। ਸੰਗਰੂਰ, ਮਲੇਰਕੋਟਲਾ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਦੱਖਣ ਪੱਛਮੀ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ। ਰਾਏਕੋਟ, ਰਾਏਕੋਟ ਦੇ ਨਾਲ ਲੱਗਦੇ ਡੇਹਲੋਂ ਦੇ ਖੇਤਰ, ਪੋਹੀੜ, ਇਹਨਾਂ ਖੇਤਰਾਂ ਤੱਕ ਆਸਾਰ ਹੈਗੇ ਨੇ ਕਿ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਜਿਹੜੇ ਆ ਪਹੁੰਚ ਸਕਦੇ ਆ। ਅਤੇ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਖੇਤਰ ਹੈ, ਖਾਸ ਕਰ ਮਾਨਸਾ ਜ਼ਿਲ੍ਹਾ ਔਰ ਲਹਿਰਾ ਗਾਗਾ, ਇਹਨਾਂ ਜ਼ਿਲ੍ਹਿਆਂ ਦੇ ਨਾਲ, ਇਹਨਾਂ ਖੇਤਰਾਂ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਖੇਤਰ ਹੈ, ਸਰਸਾ, ਫਤਿਹਾਬਾਦ, ਇਹ ਖੇਤਰ ਤਿਆਰ ਰਹਿਣ। ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਪਹੁੰਚ ਰਹੇ ਆ। ਸੋ ਇਹ ਕਹਾਣੀ ਅੱਜ ਜਿਹੜਾ ਆ ਮਾਝਾ ਖੇਤਰ ਅਤੇ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਵਾਪਰ ਰਹੀ ਹੈ। ਪੂਰਬੀ ਖੇਤਰ ਇਸ ਵੇਲੇ ਤਪ ਰਿਹਾ ਅਤੇ ਇੱਥੇ ਟੈਂਪਰੇਚਰ ਵੀ ਉਤਾਂਹ ਨੂੰ ਚੜ੍ਹੇ ਹੋਏ ਨੇ, ਧੁੱਪ ਜਿਹੜੀ ਆ ਕੈੜੀ ਲੱਗ ਰਹੀ ਹੈ। ਦੁਆਬਾ ਖੇਤਰ ਤਪ ਰਿਹਾ, ਪੁਆਧ ਖੇਤਰ ਤਪ ਰਿਹਾ। ਇੱਥੇ ਹਾਲੇ ਬੱਦਲ ਬਣਿਆ ਨਹੀਂ ਹੈ। ਆਸਾਰ ਹੈਗੇ ਨੇ ਕਿ ਇਸ ਵੇਲੇ ਜਿਹੜਾ ਆ ਹੁਸ਼ਿਆਰਪੁਰ ਦੇ ਵਿੱਚ ਬੱਦਲ ਐਂਟਰ ਕਰ ਸਕਦਾ, ਕਿਉਂਕਿ ਪਹਾੜਾਂ ਦੇ ਵਿੱਚ ਬੱਦਲ ਬਣਿਆ ਹੋਇਆ। ਹਾਲੇ ਆਸਾਰ ਬਿਲਕੁਲ ਨਹੀਂ ਆ ਮੀਂਹ ਦੇ ਦੁਆਬਾ ਖੇਤਰ ਦੇ ਵਿੱਚ। ਜਦੋਂ ਬੱਦਲ ਬਣੇਗਾ ਤੇ ਉਹਦੀ ਲਿਖਤੀ ਪੋਸਟ ਪਾ ਕੇ ਤੁਹਾਨੂੰ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਜਿਹੜੇ ਖੇਤਰ ਤੁਹਾਨੂੰ ਦੱਸੇ ਨੇ ਜੀ, ਤਿਆਰ ਰਹਿਣ, ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤਗੜੀ ਝੱਟ ਲੱਗਣ ਲਈ ਤਿਆਰ ਹੈ। ਆਉਂਦੇ 2-3 ਘੰਟੇ ਜਿਹੜੇ ਆ ਮੌਸਮ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਵਾਲਾ ਹੋਏਗਾ। ਧੰਨਵਾਦ।